ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦਾ ਸ਼ਹੀਦੀ ਪੰਦਰਵਾੜਾ ਜੋ 16 ਦਸੰਬਰ ਤੋਂ 30 ਦਸੰਬਰ 2023 1 ਤੋਂ 15 ਪੋਹ ਤੱਕ ਸ਼ੁਰੂ ਹੋ ਰਿਹਾ ਹੈ। ਪੁਰਾਤਨ ਗੁਰਸਿੱਖਾਂ ਦੁਆਰਾ ਸੀਨਾ ਤੋਂ ਸੀਨਾ ਚਲਾਈ ਰਵਾਇਤ ਅਨੁਸਾਰ ਅੱਜ ਵੀ ਸਿਦਕੀ ਅਤੇ ਪ੍ਰੇਮੀ ਸੰਗਤਾਂ ਪੰਦਰਵਾੜੇ ਨੂੰ ਇਸ ਤਰ੍ਹਾਂ ਮਨਾ ਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀਆਂ ਹਨ। ਨੰਬਰ 1, ਰਾਤ ਨੂੰ ਧਰਤੀ 'ਤੇ ਆਸਣ ਲਾ ਕੇ ਸੌਂਦੀਆਂ ਹਨ। ਨੰਬਰ 2, ਵੱਧ ਤੋਂ ਵੱਧ ਸਿਮਰਨ ਕਰਦੀਆਂ ਅਤੇ ਗੁਰਬਾਣੀ ਪੜ੍ਹਦੀਆਂ ਹਨ। ਨੰਬਰ 3, ਸ਼ਹੀਦੀ ਪੰਦਰਵਾੜੇ ਦਾ ਇਤਿਹਾਸ ਪੜ੍ਹਦੀਆਂ, ਸੁਣਦੀਆਂ ਅਤੇ ਸੁਣਾਉਂਦੀਆਂ ਹਨ। ਨੰਬਰ 4, ਕੋਈ ਵੀ ਨਵੀਂ ਵਸਤੂ ਨਹੀਂ ਖਰੀਦਦੀਆਂ ਹਨ। ਨੰਬਰ 5, ਕੋਈ ਖੁਸ਼ੀ ਵਾਲਾ ਕਾਰਜ, ਵਿਆਹ ਸ਼ਾਦੀ ਆਦਿ ਨਹੀਂ ਕਰਦੀਆਂ ਹਨ। ਨੰਬਰ 6, ਕਿਸੇ ਕਿਸਮ ਦੀ ਮਠਿਆਈ ਨਹੀਂ ਖਾਂਦੀਆਂ ਹਨ। ਨੰਬਰ 7, ਸ਼ਹੀਦੀ ਜੋੜ ਮੇਲਿਆਂ 'ਤੇ ਸਾਦਾ ਪਹਿਰਾਵਾ ਪਾ ਕੇ ਜਾਂਦੀਆਂ ਹਨ। ਪਰੰਤੂ ਅੱਜ ਅਸੀਂ ਸਭ ਕੁਛ ਭੁੱਲਦੇ ਜਾ ਰਹੇ ਹਾਂ। ਸਾਲਾਨਾ ਸ਼ਹੀਦੀ ਜੋੜ ਮੇਲਿਆਂ ਉੱਤੇ ਗੁਰੂ ਕੇ ਲੰਗਰਾਂ ਵਿੱਚ ਮਠਿਆਈ ਛਕੀ ਅਤੇ ਛਕਾਈ ਜਾ ਰਹੀ ਹੈ। ਗੁਰੂ ਮਹਾਰਾਜ ਸਾਨੂੰ ਸੁਮੱਤ ਬਖਸ਼ਣ ਅਤੇ ਸ਼ਹੀਦੀ ਪੰਦਰਵਾੜਾ ਪੁਰਾਤਨ ਰਵਾਇਤ ਅਨੁਸਾਰ ਮਨਾਉਣ ਦਾ ਬਲ ਬਖਸ਼ਣ। ਸਾਧ ਸੰਗਤ ਜੀ, 16 ਦਸੰਬਰ ਤੋਂ 30 ਦਸੰਬਰ ਤੱਕ ਉੱਪਰ ਲਿਖੇ ਅਨੁਸਾਰ ਆਪਣਾ ਆਪਣਾ ਸਿੱਖੀ ਸਿਦਕ ਪਰਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।